ਜਿਹੜੇ ਉਮੀਦਵਾਰ ਸੜਕਾਂ ਤੇ ਉਤਰੇ ਨੇ, ਇੱਕ ਤਾਂ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਖਾਸ ਕਰਕੇ ਬੀਜੇਪੀ ਦੇ ਉਮੀਦਵਾਰਾਂ ਨੂੰ। ਹੰਸਰਾਜ ਹੰਸ ਸਾਹਿਬ ਨੂੰ 2-3 ਦਫਾ ਹੋ ਗਿਆ ਤਸਵੀਰਾਂ ਸਾਹਮਣੇ ਆਈਆਂ। ਅੱਜ ਜਿਸ ਤਰ੍ਹਾਂ ਦਾ ਵਿਰੋਧ ਸਾਹਮਣੇ ਆਇਆ, ਕਿਸਾਨਾਂ ਦਾ ਹੱਕ ਬਣਦਾ ਹੈ ਕਿ ਉਹ ਸਵਾਲ ਵੀ ਕਰ ਸਕਦੇ ਆ, ਵਿਰੋਧ ਵੀ ਕਰ ਸਕਦੇ ਆ। ਪਰ ਅੱਜ ਇੱਕ ਗੱਲ ਦੇਖਣ ਨੂੰ ਮਿਲੀ ਖਾਸ, ਤਸਵੀਰ ਵਾਰ-ਵਾਰ ਕਈ ਚੈਨਲਾਂ ਦੇ ਉੱਤੇ ਲਾਈਵ ਵੀ ਚੱਲਿਆ ਕਿ ਮੋਦੀ ਮੁਰਦਾਬਾਦ ਕਹੇ ਹੰਸਰਾਜ ਹੰਸ, ਭਾਵੇਂ ਉਹ ਭਾਜਪਾ ਦੇ ਉਮੀਦਵਾਰ ਨੇ। ਇਹ ਦਬਾਅ ਬਣਾਇਆ ਗਿਆ, ਉਸ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਕਾਰਕੁਨ ਜ਼ਿਆਦਾ ਸੀ ਉੱਥੇ।
ਦੇਖੋ, ਸਭ ਤੋਂ ਵੱਡੀ ਜਿਹੜੀ ਸਿਆਣੀ ਤੇ ਡਿਸਿਪਲਿਨ ਵਾਲੀ ਜਿਹੜੀ ਕਿਸਾਨ ਜਥੇਬੰਦੀ ਮੰਨੀ ਜਾਂਦੀ ਆ, ਉਹ ਉਗਰਾਹਾਂ ਗਰੁੱਪ ਮੰਨਿਆ ਜਾਂਦਾ। ਅਗਰ ਉਹਨਾਂ ਦੇ ਜਥੇਬੰਦੀਆਂ ਦੇ ਲੀਡਰਾਂ ਨੇ ਜਾਂ ਜਿਹੜੇ ਉਹਨਾਂ ਦੇ ਕਿਸਾਨਾਂ ਨੇ ਅਗਰ ਇਹ ਗੱਲ ਕੀਤੀ ਆ, ਤੇ ਇਹ ਤਾਲਿਬਾਨ ਨਹੀਂ ਹੈਗਾ। ਡਿਕਟੇਟਰਸ਼ਿਪ ਨਾ ਸਰਕਾਰ ਦੀ ਚੱਲਦੀ ਤੇ ਨਾ ਕਿਸੇ ਜਥੇਬੰਦੀ ਦੀ ਚੱਲਦੀ ਆ। ਤੁਹਾਡਾ ਕੰਮ ਆ ਵਿਰੋਧ ਕਰਨਾ। ਵਿਰੋਧ ਕਰਨ ਦੇ ਤਰੀਕੇ ਕਿਸਾਨਾਂ ਦੇ ਗਲਤ ਆ। ਤੁਸੀਂ ਵੋਟ ਪਾ ਕੇ ਰਿਜੈਕਟ ਕਰੋ ਨਾ, ਤੁਸੀਂ ਪਿੰਡੋਂ ਪਿੰਡ ਜਾਓ, ਲੋਕਾਂ ਨੂੰ ਲਾਮਬੰਦ ਕਰੋ। ਤੇ ਤੁਸੀਂ ਇਹ ਤੇ ਹੈ ਨਹੀਂ ਤਾਲਿਬਾਨ ਕਿ ਉਹਦੀ ਧੌਣ ਤੇ ਗੋਡਾ ਰੱਖੋ, ਕਹੋਗੇ ਮੋਦੀ ਸਰਕਾਰ ਮੁਰਦਾਬਾਦ ਜਾਂ ਜਿੰਦਾਬਾਦ। ਤੁਸੀਂ ਕਿਵੇਂ ਕਿਸੇ ਨੂੰ ਕਹਿ ਸਕਦੇ? ਇਹ ਸਰਾਸਰ ਗਲਤ ਆ। ਮੈਨੂੰ ਲੱਗਦਾ ਕਿ ਇਸ ਮਸਲੇ ਦੇ joginder singh ugrahan ਸਾਹਿਬ ਨੂੰ ਘੱਟੋ ਘੱਟ ਉਹਨਾਂ ਤੋਂ ਤੇ ਆਸ ਕਰ ਸਕਦੇ ਹੈਗੇ ਕਿ ਤੁਹਾਡੀ ਬਹੁਤ ਹੀ ਇੱਕ ਡਿਸਿਪਲਿਨ ਵਾਲੀ ਜਥੇਬੰਦੀ ਆ, ਬੜੇ ਤੁਸੀਂ ਸੂਝਵਾਨ ਹੋ, ਸਿਆਣੇ ਹੋ, ਸੰਘਰਸ਼ੀ ਹੋ, ਕਿਸਾਨਾਂ, ਖੇਤ ਮਜ਼ਦੂਰਾਂ ਦੀ, ਆਮ ਦੱਬੇ ਕੁਚਲੇ ਲੋਕਾਂ ਦੀ, ਪੀੜਤਾਂ ਦੀ ਤੁਸੀਂ ਪੁਕਾਰ ਹੋ। ਤੇ ਅਜਿਹੇ ਤੁਹਾਡੇ ਬੰਦੇ ਜੇ ਇੱਕਾ ਦੁੱਕਾ ਹੈਗਾ, ਉਹਨਾਂ ਨੂੰ ਵਾਰਨ ਕਰੋ, ਡਾਂਟੋ ਉਹਨਾਂ ਨੂੰ। ਇਵੇਂ ਨਹੀਂ ਚੱਲਦਾ ਹੈਗਾ। ਉਹਦਾ ਕੰਮ ਆ ਬੀਜੇਪੀ ਦਾ, ਹਰ ਪਾਰਟੀ ਦਾ ਕੰਮ ਆ ਚੋਣ ਲੜਨਾ, ਉਮੀਦਵਾਰਾਂ ਦਾ ਕੰਮ ਚੋਣ ਲੜ, ਉਹਨੇ ਵੋਟਾਂ ਮੰਗਣੀਆਂ। ਤੁਸੀਂ ਵੋਟਾਂ ਨਾ ਦਿਓ, ਤੁਹਾਨੂੰ ਅਗਰ ਨਹੀਂ ਚੰਗਾ ਲੱਗਦਾ ਵਿਰੋਧ ਕਰੋ। ਵਿਰੋਧ ਤੁਸੀਂ ਕਾਲੀਆਂ ਝੰਡੀਆਂ ਦਿਖਾਓ, ਤੁਸੀਂ ਪਿੱਛੇ ਭੱਜ ਰਹੇ ਨੇ ਕਿਸਾਨ ਜਥੇਬੰਦੀਆਂ, ਫਿਰ ਹੁਣ ਤੁਸੀਂ ਉਹਨੂੰ ਕਹਿ ਰਹੇ ਕਿ ਮੋਦੀ ਸਾਹਿਬ ਮੁਰਦਾਬਾਦ। ਕਿਵੇਂ ਆ, ਕਿਵੇਂ ਆ? ਇਹ ਪੰਜਾਬ ਆ, ਇਹ ਤਾਲਿਬਾਨ ਆ, ਇਹ ਡਿਕਟੇਟਰਸ਼ਿਪ ਨਹੀਂ ਚੱਲਦੀ ਹੈਗੀ।
ਉਹ ਤਾਂ ਭਾਵੇਂ ਵਿਰੋਧ ਰਿਹਾ, ਪਰ ਇਸ ਦੇ ਨਾਲ ਐਂ ਲੱਗਦਾ ਇੱਕ ਤਰ੍ਹਾਂ ਦੇ ਨਾਲ ਜਿਵੇਂ ਤਸਵੀਰਾਂ ਸਭ ਤੋਂ ਵੱਧ ਜੇਕਰ ਵਿਰੋਧ ਦੀਆਂ ਆਈਆਂ, ਹੰਸਰਾਜ ਹੰਸ ਸਾਹਿਬ ਦੀਆਂ ਆਈਆਂ। ਇੰਨਾ ਪ੍ਰਚਾਰ ਤਾਂ ਉਹਨਾਂ ਨੂੰ ਜਦੋਂ ਜਲੰਧਰ ਟਿਕਟ ਮਿਲੀ ਸੀ ਉਦੋਂ ਨਹੀਂ ਸੀ ਉਹ ਹਾਈਲਾਈਟ ਹੋਏ, ਨਾ ਦਿੱਲੀ ਵੇਲੇ ਵੀ ਚੁੱਪ ਚਪੀਤੇ ਜੇ ਬਣ ਗਏ ਸੀ ਲੋਕ ਸਭਾ ਮੈਂਬਰ। ਇੱਥੇ ਉਹ ਜਿੱਤਦੇ ਆ, ਕੱਲ੍ਹ ਨੂੰ ਹਾਰਦੇ ਆ, ਪਰ ਪ੍ਰਚਾਰ ਇਸ ਤਰ੍ਹਾਂ ਲੱਗ ਰਿਹਾ ਕਿ ਕਿਸਾਨ ਜਥੇਬੰਦੀਆਂ ਵੱਧ ਕਰ ਰਹੀਆਂ ਸਗੋਂ ਫਰੀਦਕੋਟ 'ਚ।
ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਵਾ, ਜਿੰਨਾ ਉਹ ਐਕਸ਼ਨ ਕਰ ਰਹੀਆਂ ਨੇ, ਉਹ ਲੱਗਦਾ ਕਿ ਬੀਜੇਪੀ ਨੂੰ ਪੰਜਾਬ 'ਚ ਮਜ਼ਬੂਤ ਕਰ ਰਹੀਆਂ ਨੇ। ਬੀਜੇਪੀ ਨੂੰ ਇਸ ਕਰਕੇ ਮਜ਼ਬੂਤ ਕਰ ਰਹੀਆਂ ਕਿ ਜਿਹੜਾ ਬਾਕੀ ਜਿਹੜਾ ਕਾਡਰ ਆ, ਬੀਜੇਪੀ ਦਾ ਕਾਡਰ ਜਾਂ ਸ਼ਹਿਰੀ ਵਰਗ ਜਾਂ ਇੱਕ ਨਿਰਪੱਖ ਤੌਰ ਤੇ ਜਿਹੜੇ ਵੋਟਰ ਹੁੰਦੇ 5-7% ਜਾਂ ਜਿਹੜੇ ਧੱਕਾ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਪੰਜਾਬ ਦੀ ਜਨਤਾ ਨੇ ਨਾ ਬੀਜੇਪੀ ਦਾ ਧੱਕਾ ਬਰਦਾਸ਼ਤ ਕੀਤਾ, ਨਾ ਕਾਂਗਰਸ ਦਾ ਕੀਤਾ, ਨਾ aam aadmi party ਦਾ ਧੱਕਾ ਬਰਦਾਸ਼ਤ ਕਰ ਰਹੇ। ਤੇ ਉਹ ਜਿਹੜਾ ਵਰਗ ਆ, ਉਹ ਕਿਸਾਨਾਂ ਦਾ ਵੀ ਧੱਕਾ ਬਰਦਾਸ਼ਤ ਨਹੀਂ ਕਰੂਗਾ। ਆਪਾਂ ਕਹਿੰਦੇ ਕਿ ਤੁਹਾਡਾ ਰਾਈਟ ਆ, ਕਿਸਾਨਾਂ ਦਾ ਰਾਈਟ ਆ, ਪੰਜਾਬ ਨੂੰ ਜਾਂ ਪੰਜਾਬ ਦੇਸ਼ ਦੇ ਕਿਸਾਨਾਂ ਨੂੰ ਕੁਛ ਨਹੀਂ ਮਿਲਿਆ, ਧੋਖਾ ਹੋਇਆ, ਬੇਵਫਾ ਹੋਈ ਸਰਕਾਰ, ਸੈਂਟਰ ਸਰਕਾਰ, ਉਹਨਾਂ ਮਾਫੀ ਵੀ ਮੰਗੀ ਹੈ, ਫਿਰ ਉਹ ਮੁੱਕਰ ਗਏ। ਪਰ ਤੁਹਾਡੇ ਕੋਲ ਵੋਟਾਂ, ਜਿੰਨਾ ਤੁਸੀਂ ਰੋਡ ਤੇ ਜ਼ੋਰ ਲਾ ਰਹੇ ਹੋ, ਭੜਕਾ ਰਹੇ ਉਹ ਲੋਕੀ, ਭੜਕ ਰਹੇ ਨੇ। ਦੂਜਾ ਫਿਰਕਾ ਵੀ ਤੇ ਉੱਠੂਗਾ ਵੀ ਯਾਰ ਹਰ ਵਾਰ ਸਾਡੇ ਘਰਾਂ ਦੇ ਅੱਗੇ ਕਦੀ ਗੋਹਾ ਸੁੱਟਦੇ ਰਹੇ ਨੇਗੇ। ਤੁਸੀਂ ਪਿੰਡੋਂ ਪਿੰਡ ਤੁਹਾਡੇ ਕਿਸਾਨ ਜਥੇਬੰਦੀਆਂ ਦੇ ਵਿੰਗ ਨੇ, ਤੁਸੀਂ ਜਾਓ ਪਿੰਡੋਂ ਪਿੰਡ ਜਾਓ, ਡੋਰ ਟੂ ਜਾਓ ਕਿ ਆਹ ਸਾਡੇ ਨਾਲ ਕੀਤਾ, ਇਹ ਦੱਸੋ ਇਹਨਾਂ ਨੂੰ ਵੋਟ ਪੈਣੀ ਚਾਹੀਦੀ ਕਿ ਨਹੀਂ ਪੈਣੀ ਚਾਹੀਦੀ। ਤੁਸੀਂ ਇਦਾਂ ਜਿਹੜਾ ਜਾਤੀ ਨੁਕਸਾਨ ਹੋ ਸਕਦਾ, ਭਰਾ ਮਾਰੂ ਜੰਗ ਹੋ ਸਕਦੀ ਹੈ, ਕਿਉਂਕਿ ਉਹ ਅੰਮ੍ਰਿਤਸਰ ਪੱਥਰ ਚੱਲ ਗਏ, ਜ਼ਖਮੀ ਹੋ ਗਏ ਨੇ, ਪਰਚਾ ਦਰਜ ਹੋ ਗਿਆ, ਨੁਕਸਾਨ ਤੇ ਕਿਸਾਨਾਂ ਦਾ ਹੋ ਗਿਆ ਨੁਕਸਾਨ, ਕਿਉਂਕਿ ਜਿਹਦਾ ਪਰਚਾ ਦਰਜ ਹੋ ਗਿਆ, ਜਿਹਦਾ ਸਿਰ ਪਾੜ ਗਿਆ, ਉਹ ਅਗਲੇ 5 ਸਾਲ ਤੱਕ ਆਪਸ ਦੇ ਵਿੱਚ ਨਹੀਂ ਬੋਲਦੇ, ਕਿਉਂਕਿ ਹਰ ਇੱਕ ਦੀ ਫਿਰ ਈਗੋ ਹਰਟ ਹੁੰਦੀ ਆ। ਇਸ ਕਰਕੇ ਹੰਸਰਾਜ ਹੰਸ ਦਾ ਜ਼ਿਆਦਾ ਵਿਰੋਧ ਹੋ ਰਿਹਾ ਵੀ ਤੁਸੀਂ ਵਿਰੋਧ ਤੇ ਸਾਰਿਆਂ ਦਾ ਹੋ ਰਿਹਾ ਪਰ ਉਹਦਾ ਜ਼ਿਆਦਾ ਹੋ ਰਿਹਾ। ਪਰ ਇਹ ਗਲਤ ਤਰੀਕਾ ਜੇ ਅੱਜ ਉਹਨੂੰ ਘੇਰਿਆ ਤੁਸੀਂ, ਕੀ ਸਿਰਫ ਤੁਹਾਨੂੰ ਜੇ ਇਹ ਇੰਨੀ ਕਿਸਾਨਾਂ ਦੇ ਵਿੱਚ ਹਿੰਮਤ ਆ ਗਈ ਆ, ਫਿਰ 13 ਦੇ 13 ਜਿਹੜੇ ਐਲਾਨੇ ਉਹਨਾਂ ਨੂੰ ਵੀ ਬੋਲੋ, ਪ੍ਰਨੀਤ ਕੌਰ ਨੂੰ ਘੇਰ ਕੇ ਬੋਲੋ ਕਿ ਬੋਲ ਮੋਦੀ ਮੁਰਦਾਬਾਦ, ਉਹ ਪਰਮਪਾਲ ਕੌਰ ਨੂੰ ਬੋਲੋ, ਫਿਰ ਆ ਗਿਆ ਤਰਨਜੀਤ ਸਿੰਘ ਸੰਧੂ ਨੂੰ ਬੋਲੋ, ਸੁਸ਼ੀਲ ਕੁਮਾਰ ਰਿੰਕੂ ਨੂੰ ਬੋਲੋ, ਦਿਨੇਸ਼ ਕੁਮਾਰ ਬੱਬੂ ਨੂੰ ਬੋਲੋ, ਹੁਸ਼ਿਆਰਪੁਰ ਤੋਂ ਜਿਹੜੀ ਨੀਤਾ ਸੋਮ ਪ੍ਰਕਾਸ਼ ਉਹਨੂੰ ਬੋਲੋ, ਮਤਲਬ ਸਾਰਿਆਂ ਨੂੰ ਬੋਲੋ। ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਕਿਸਾਨ ਸਿਆਣੇ ਨੇ ਔਰ ਉਗਰਾਹਾਂ ਗਰੁੱਪ ਤੋਂ ਇਹ ਉਮੀਦ ਕੀਤੀ ਨਹੀਂ ਜਾ ਸਕਦੀ ਹੈਗੀ, ਪਰ ਜੇ ਕੁਝ ਉਹਨਾਂ ਦੇ ਬੰਦਿਆਂ ਨੇ ਕੀਤਾ ਹੈਗਾ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਸਾਡਾ ਤਰੀਕਾ ਨਹੀਂ ਆ। ਔਰ ਜਿੰਨਾ ਲੋਕਤੰਤਰ ਦੀ ਗਵਾਹੀ ਉਗਰਾਹਾਂ ਸਾਹਿਬ ਭਰਦੇ ਨੇ ਜਾਂ ਇਹ ਵਾਲੀ ਜਥੇਬੰਦੀ ਭਰਦੀ, ਉਹਨੀ ਤਾਂ ਕੋਈ ਕਿਸਾਨ ਜਥੇਬੰਦੀ ਇੰਨੀ ਭਰਦੀ ਨਹੀਂ ਲੋਕਤੰਤਰ ਨੂੰ ਮਜ਼ਬੂਤ ਕਰਨ ਵਾਸਤੇ। ਪਰ ਇਹ ਲੋਕਤੰਤਰ ਦੇ ਵਿੱਚ ਇਹ ਤਰੀਕਾ ਨਹੀਂ, ਇਹ ਤਾਨਾਸ਼ਾਹੀ ਤਰੀਕਾ। ਜੇ ਸਰਕਾਰਾਂ ਤਾਨਾਸ਼ਾਹੀ ਆ ਤੇ ਤਾਨਾਸ਼ਾਹੀ ਦੀ ਧੌਣ ਚ ਕਿੱਲਾ, ਧੌਣ ਤੇ ਗੋਡਾ ਕਿਵੇਂ ਰੱਖਣਾ ਹੈਗਾ, ਇਹ ਸਾਡੇ ਕੋਲ ਵੋਟ ਦਾ ਅਧਿਕਾਰ ਹੈਗਾ। ਤੁਹਾਡਾ ਗੁੱਸਾ ਬੀਜੇਪੀ ਨਾਲ ਹੋ ਸਕਦਾ, ਸੈਂਟਰ ਨਾਲ ਹੋ ਸਕਦਾ, ਪਰ ਤੁਸੀਂ ਇਹ ਕਿਸੇ ਨੂੰ ਕਹਿ ਕੇ ਕਹਿੰਦੇ ਹੋ, ਅਸੀਂ ਉਦੋਂ ਤੇ ਅਸੀਂ ਤਾਂ ਉਹਦਾ ਵੀ ਵਿਰੋਧ ਕੀਤਾ ਸੀ ਤਾਨਾਸ਼ਾਹੀ ਮੋਦੀ ਦਾ ਵੀ, ਉਹਨਾਂ ਦੀ ਜਿਹੜੀ ਮੰਡੀ ਤੋਂ ਲੜ ਰਹੀ ਹੈ ਇਲੈਕਸ਼ਨ ਕੰਗਣਾ ਰਣੌਤ, ਹਾਰਿਆਂ ਤੇ ਕੀਤਾ ਸੀ ਕਿ ਹੁੰਦੇ ਕੌਣ ਨੇ। ਜਦੋਂ ਸਾਡੀਆਂ ਬੀਬੀਆਂ ਮਾਈਆਂ ਭੈਣਾਂ ਨੂੰ ਇਹਨੇ ਕਿਹਾ 200-200 ਰੁਪਏ ਦਾ, ਤੇ ਪਿੱਛੇ ਜੇ ਇੱਕ ਕਾਂਗਰਸ ਪਾਰਟੀ ਦੀ ਲੀਡਰ ਨੇ ਵੀ ਕਹਿਤਾ ਸੀ ਕਿ ਅੱਜ ਕੱਲ੍ਹ ਰੇਟ ਕੀ ਚੱਲਦਾ ਹੈਗਾ, ਅਸੀਂ ਤਾਂ ਉਹਦਾ ਵਿਰੋਧ ਕੀਤਾ। ਪਰ ਆਹ ਵੀ ਕਿਸਾਨਾਂ ਦਾ ਵੀ ਤਰੀਕਾ ਨਾ, ਇਹਦਾ ਵੀ ਵਿਰੋਧ ਹੋਊਗਾ ਵੀ ਨਹੀਂ ਆਹ ਤਰੀਕਾ ਗਲਤ ਆ। ਸਾਨੂੰ ਪਤਾ ਕਿ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਕੀ ਕੀਤਾ, ਪੰਜਾਬ ਦੇ ਦੇਸ਼ ਦੇ ਕਿਸਾਨਾਂ ਨੇ ਸੈਂਟਰ ਸਰਕਾਰ ਨੂੰ ਬੁਰਾ ਭਲਾ ਕਿਹਾ, ਉਹਨਾਂ ਨੂੰ ਮਾਫੀ ਮੰਗਣੀ ਪਈ ਮੋਦੀ ਸਾਹਿਬ ਨੂੰ। ਪਰ ਅੱਜ ਉਹਨਾਂ ਦੇ ਕਿਸੇ ਲੀਡਰ ਨੂੰ ਤੁਸੀਂ ਅਗਰ ਇਹ ਕਹਿ ਰਹੇ ਹੋ ਤੇ ਸਰਾਸਰ ਗਲਤ ਹੈ, ਤੁਸੀਂ ਇਨਸਾਫ ਨਹੀਂ ਕਰ ਰਹੇ। ਤੁਹਾਡੇ ਕੋਲ ਜਿੱਡਾ ਹੀ ਵੱਡੀ ਤਾਕਤ ਆ ਉਹ ਵੋਟਾਂ ਦੀ ਆ। 1 ਜੂਨ ਕਿੱਡੀ ਕੁ ਦੂਰ ਹੈਗੀ ਆ, ਮਹੀਨਾ ਡੇਢ ਮਹੀਨੇ ਦੀ ਰਹਿ ਗਈ ਗੱਲ। ਉਦੋਂ ਦੱਸੋ ਆਪਣਾ ਗੁੱਸਾ ਵੋਟਾਂ 'ਚ ਕੱਢੋ ਨਾ। ਜੇ ਤੁਸੀਂ ਵੋਟਾਂ 'ਚ ਗੁੱਸਾ ਕੱਢਤਾ ਤੇ ਸਬਕ ਮਿਲ ਜੂਗਾ। ਐਦਾਂ ਨਹੀਂ ਕਰਨਾ ਚਾਹੀਦਾ ਹੈਗਾ ਕਿ ਤੁਸੀਂ ਜੀ ਕਹੋ ਮੁਰਦਾਬਾਦ, ਤੁਸੀਂ ਮੁਰਦਾਬਾਦ ਕਹੋ। ਇਹ ਕੀ, ਇਹ ਕਿਹੜਾ ਤਰੀਕਾ ਆ? ਇਹ ਨਹੀਂ, ਇਹ ਤੇ ਇਹ ਲੋਕੀ ਗਲਤ ਆ। ਇਹਦਾ ਮੈਸੇਜ ਪੰਜਾਬ 'ਚ ਗਲਤ ਜਾਊਗਾ ਔਰ ਇਹਦਾ ਫਾਇਦਾ ਪੰਜਾਬ 'ਚ ਭਾਵੇਂ ਉਹ 13 ਦੇ 13 ਬੀਜੇਪੀ ਹਾਰ ਜਾਣ, ਬਾਕੀ ਸਟੇਟਾਂ 'ਚ ਫਾਇਦਾ ਹੋ ਜਾਊਗਾ। ਔਰ ਉਹ ਤੇ ਚਾਹੁੰਦੇ ਨੇ, ਬੀਜੇਪੀ ਚਾਹੁੰਦੇ ਨੇ। ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਜਾਂ ਹੋਰ ਕਿਸਾਨ ਨੇ, ਉਹ ਵੇਖਣ ਕਿ ਬੀਜੇਪੀ ਜਿਹੜੀ ਤੁਹਾਨੂੰ ਟਰੈਪ 'ਚ ਫਸਾ ਰਹੀ, ਉਹ ਜਾਲ 'ਚ ਫਸਾ ਰਹੀ ਹੈ, ਤੁਸੀਂ ਉਹਨਾਂ ਦੇ ਜਾਲ 'ਚ ਫਸਦੇ ਜਾ ਰਹੇ ਹੋ। ਤੁਹਾਡੀ ਹੋ ਸਕਦਾ ਕਿ ਤੁਹਾਡੀ ਇੰਟੈਂਸ਼ਨ ਨਾ ਹੋਵੇ, ਤੁਸੀਂ ਕੋਈ ਸੋਚ ਕੇ ਨਾ ਕਰ ਰਹੇ ਹੋ, ਪਰ ਉਹਨਾਂ ਦਾ ਜਾਲ ਇੱਡਾ ਤਗੜਾ ਟਰੈਪ, ਤੁਸੀਂ ਉਹਦੇ 'ਚ ਫਸਦੇ ਜਾ ਰਹੇ ਹੋ। ਜਦ ਦੇਸ਼ ਦੇ ਵਿੱਚ ਇੱਕ ਗੱਲ ਚੱਲ ਪਈ ਹੈ ਕਿ ਦੇਸ਼ ਨੂੰ ਬਚਾਉਣਾ, ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਉਹਨਾਂ ਤੇ ਭਾਰਤੀ ਕ੍ਰਿਕਟ ਟੀਮ ਦੀ ਜਿਹੜੀ ਰੈਸਟ ਵਾਲੀਆਂ ਜਰਸੀਆਂ ਦਾ ਰੰਗ ਬਦਲ ਦਿੱਤਾ, ਦੂਰਦਰਸ਼ਨ ਦੇ ਲੋਗੋ ਦਾ ਰੰਗ ਬਦਲ ਦਿੱਤਾ, ਲੜਾਈ ਵੱਡੀ ਹੋਣੀ ਹੈ ਦੇਸ਼ ਦੇ ਅੰਦਰ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਐਦਾਂ ਨਹੀਂ ਤੁਸੀਂ ਉਹਨੂੰ ਹਰਾ ਸਕਦੇ, ਨਾ ਤੇ ਤੁਸੀਂ ਡਾਂਗ ਨਾਲ ਹਰਾ ਸਕਦੇ, ਨਾ ਉਹਨਾਂ ਨੂੰ ਕਾਨੂੰਨ ਨਾਲ ਹਰਾ ਸਕਦੇ, ਨਾ ਉਹਨਾਂ ਨੂੰ ਤਾਕਤ ਨਾਲ ਹਰਾ ਸਕਦੇ। ਤੁਹਾਡੀ ਏਕਾ ਤੇ ਤੁਹਾਡੀ VOTING right, ਤੁਸੀਂ ਉਹਦੇ ਨਾਲ ਸਰਕਾਰਾਂ ਨੂੰ ਹਰਾ ਸਕਦੇ, ਉੱਦਾਂ ਸਰਕਾਰਾਂ ਨੂੰ ਨਹੀਂ ਹਰਾ ਸਕਦੇ।